ਪਟਿਆਲਾ ਦੇ ਮਾਡਲ ਟਾਊਨ ਵਿਖੇ ਕਾਂਗਰਸ ਦੀ ਹਾਈ ਕਮਾਨ ਪਹੁੰਚੀ, ਜਿਨ੍ਹਾਂ ਵੱਲੋਂ ਜ਼ਿਲ੍ਹੇ ਦੇ ਸਮੂਹ ਕਾਂਗਰਸੀ ਵਰਕਰਾਂ ਨਾਲ ਇੱਕ ਮੁਲਾਕਾਤ ਕੀਤੀ ਗਈ। ਇਸ ਦੌਰਾਨ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਨਵਜੋਤ ਸਿੱਧੂ ਦੇ ਮੀਟਿੰਗ ਵਿੱਚ ਨਾ ਪਹੁੰਚਣ ਦੇ ਸਵਾਲ ਦਾ ਜਵਾਬ ਦਿੰਦਿਆਂ ਕਿਹਾ ਕਿ ਜੇਕਰ ਨਵਜੋਤ ਸਿੱਧੂ ਨਹੀਂ ਆਏ ਤਾਂ ਉਹ ਉਹਨਾਂ ਦੀ ਮਰਜ਼ੀ ਹੈ, ਬਾਕੀ ਜੇਕਰ ਕੋਈ ਆਪਣੀਆਂ ਰੈਲੀਆਂ ਅਲੱਗ ਤੋਂ ਕਰੇਗਾ ਤਾਂ ਉਸ ਨੂੰ ਪਾਰਟੀ ਚੋਂ ਕੱਢ ਕੇ ਬਾਹਰ ਮਾਰਾਂਗੇ। ਉਹਨਾਂ ਪਰਨੀਤ ਕੌਰ ਬਾਰੇ ਬੋਲਦਿਆਂ ਕਿਹਾ ਕਿ ਫਿਲਹਾਲ ਉਹ ਸਾਡੀ ਪਾਰਟੀ ਦਾ ਹਿੱਸਾ ਨਹੀਂ ਹਨ।
ਲੋਕ ਸਭਾ ਦੀ ਐਕਸਟੈਂਡਡ ਮੀਟਿੰਗ ਹੈ। ਇਹਦੇ ਵਿੱਚ ਤਮਾਮ ਸਾਡੇ ਕਾਂਗਰਸ ਪਾਰਟੀ ਦੇ ਜਿਹੜੇ ਪਹਿਲੀ ਕਤਾਰ ਦੇ ਵਰਕਰ ਸਾਥੀ ਨੇ, ਉਹ ਅੱਜ ਇੱਥੇ ਪਹੁੰਚੇ ਨੇ। ਖੁੱਲੀ ਚਰਚਾ, ਇਹਦੇ ਤੇ ਆਪਣਾ ਆਪਣਾ ਵਿਚਾਰ ਰੱਖਣਗੇ। ਉਸ ਤੋਂ ਬਾਅਦ ਦਿਸ਼ਾ ਨਿਰਦੇਸ਼ ਅ, ਸਾਡੇ ਜਿਹੜੇ ਇੰਚਾਰਜ ਹੈ ਉਹ ਦੇਣਗੇ ਕਿ ਆਉਣ ਵਾਲੇ ਸਮੇਂ 'ਚ ਅਸੀਂ ਕਿਸ ਪ੍ਰਕਾਰ ਅਸੀਂ ਲੋਕ ਸਭਾ ਦੀਆਂ ਚੋਣਾਂ ਦੀ ਤਿਆਰੀ ਕਰਨੀ ਹੈ ਔਰ ਕਿਸ ਪ੍ਰਕਾਰ ਅਸੀਂ ਕਾਂਗਰਸ ਪਾਰਟੀ ਨੂੰ ਮਜ਼ਬੂਤ ਕਰਨਾ ਹੈ। ਸੋ ਇਹ ਦੋ ਲੋਕ ਸਭਾ ਦੀ ਅੱਜ ਮੀਟਿੰਗ ਹੈ। ਇਸ ਤੋਂ ਬਾਅਦ ਸੰਗਰੂਰ ਰੱਖੀ ਹੈ, ਫਿਰ ਕੱਲ ਨੂੰ ਜਲੰਧਰ ਤੇ ਹੁਸ਼ਿਆਰਪੁਰ ਹੈ, ਫਿਰ ਪਰਸੋਂ ਅਨੰਦਪੁਰ ਸਾਹਿਬ ਤੇ ਰੋਪੜ ਹੈ। ਛੇ ਲੋਕ ਸਭਾ ਇਸੇ ਤਰ੍ਹਾਂ ਅਸੀਂ ਕਰ ਰਹੇ ਹਾਂ। ਸੋ ਅ, ਲੋਕਾਂ ਦੀ ਗੱਲਬਾਤ ਪਤਾ ਲੱਗੇਗੀ। ਨਿਚਲੇ ਸਤਰ ਦਾ ਜਿਹੜਾ ਪਹਿਲੀ ਕਤਾਰ ਦਾ ਵਰਕਰ ਆ, ਉਹ ਆਲ ਇੰਡੀਆ ਜਿਹੜਾ ਇੰਚਾਰਜ ਆ, ਉਹਨੂੰ ਪਹਿਲੀ ਵਾਰੀ ਮਿਲੇਗਾ।
ਦੂਰੋਂ ਦੂਰੋਂ ਲੀਡਰਸ਼ਿਪ ਪਹੁੰਚੀ ਹੈ, ਪਰ ਮੌਜੂਦਾ ਪਟਿਆਲੇ ਦੀ ਗੱਲ ਕਰੀਏ ਤਾਂ ਨਵਜੋਤ ਸਿੰਘ ਸਿੱਧੂ ਨਹੀਂ ਹਾਜ਼ਰ ਹੋਏ, ਕੀ ਕਾਰਨ ਕੀ ਸਮਝਦੇ
ਪ੍ਰਧਾਨ ਜੀ, ਇਸ ਵਾਰ ਲੋਕ ਸਭਾ
ਉਹ ਯਾਰ, ਮੇਰੀ ਤੁਹਾਨੂੰ ਬੇਨਤੀ ਹੈ, ਨਵਜੋਤ ਸਿੰਘ
ਹੋ ਕਿ ਉਹਨਾਂ
ਯਾਰ, ਮੇਰੇ ਆਈਡੀਆਂ ਨਹੀਂ ਦਿਖ ਰਹੀਆਂ ਯਾਰ, ਕਿਤੇ ਦਿਖ ਨਹੀਂ
ਸਿੱਧੂ ਪਟਿਆਲੇ ਦੇ ਹੈ, ਅੰਮ੍ਰਿਤਸਰ। ਹੁਣ ਤੁਸੀਂ ਜੇ ਅੰਮ੍ਰਿਤਸਰ ਜਾਂਦੇ ਹੋ, ਉੱਥੇ ਵੀ ਇਹ ਗੱਲ ਪੁੱਛ ਲੈਂਦੇ ਹੋ। ਹੁਣ ਉਹ ਅੰਮ੍ਰਿਤਸਰ ਉਸ ਦਿਨ ਮੇਰੇ ਖਿਆਲ ਸੀਗੇ ਕਿ ਸਾਰੇ ਲੀਡਰ ਇੱਕ ਥਾਂ ਤੇ ਪਹੁੰਚਦੇ ਨਹੀਂ ਹੈ। ਬਾਕੀ ਇਹ ਪਟਿਆਲੇ ਵਾਲੇ ਸਾਰੇ ਲੀਡਰ ਪਹੁੰਚੇ। ਹੁਣ ਜਿਹੜਾ
ਪਰ ਕੀ ਉਹਨਾਂ ਨੂੰ ਕੋਈ
ਪਰ ਲੱਗਦਾ ਨਹੀਂ ਕਿ ਕਾਰ ਕਾਰਵਾਈ ਦੀ ਗੱਲ ਕੀਤੀ ਗਈ ਸੀ।
ਪਟਿਆਲੇ
ਨੋਟਿਸ ਜਾਊਗਾ, ਜਿਵੇਂ ਉਹ ਕਿਤੇ ਰੈਲੀ ਕਰ ਰਹੇ ਤੇ ਉੱਥੇ ਕਾਂਗਰਸ ਦੇ ਹੋਰ ਲੀਡਰ ਜਾ ਰਹੇ, ਉਹਨਾਂ ਨੂੰ
ਮੋਢੇ 'ਚ ਨਾ
ਉਹ ਬਈ,
ਨੋਟਿਸ ਹੋ ਰਿਹਾ?
ਮੋਢੇ 'ਚ ਨਾ ਰੱਖਣਾ ਯਾਰ, ਮੋਢੇ ਉੱਤੇ ਨਾ ਮਾਰ ਦੇ।
ਜਿਹੜਾ ਜਿਹੜਾ ਗਲਤੀ ਕਰੂਗਾ ਜਾਂ ਜਿਹੜਾ ਗਲਤੀ ਕਰ ਰਿਹਾ, ਨੋਟਿਸ ਨਹੀਂ ਜਾਊਗਾ, ਕੱਢ ਕੇ ਬਾਹਰ ਮਾਰਾਂਗੇ।
ਕੀ ਇਸ਼ਾਰਾ ਕਰਦੇ ਜੀ?
ਜਿਹੜਾ ਜੇ ਜਿਹੜਾ ਵੀ ਪਾਰਟੀ 'ਚ ਖਰਾਬੀ ਕਰੂਗਾ, ਉਹਨੂੰ ਕੇਵਲ ਨੋਟਿਸ ਨਹੀਂ ਜਾਊਗਾ, ਉਹ ਬਾਹਰ ਵੀ ਕੱਢਾਂਗੇ।
ਇਹ ਚੇਤਾਵਨੀ ਉਹਨਾਂ ਲੀਡਰ ਨੂੰ ਵੀ ਹੈ ਜੀ ਜਿਹੜੇ ਰੈਲੀਆਂ ਕਰ ਰਹੇ ਨੇ?
ਐਵਰੀਬਾਡੀ, ਇਹ ਮੈਨੂੰ ਵੀ ਹੈ ਚੇਤਾਵਨੀ। ਅਗਰ ਮੈਂ ਕੁਝ ਗਲਤ ਕਰਾਂਗਾ, ਪਾਰਟੀ ਤੋਂ ਵੱਡਾ ਕੋਈ ਨਹੀਂ ਹੈ। ਜਿਹਨੇ ਆਪਦਾ ਕੰਮ ਚਲਾਉਣਾ, ਉਹ ਕੱਲਾ ਬਿਨੇ ਪੰਜੇ ਦਾ ਨਿਸ਼ਾਨ ਲਾ ਕੇ ਚਲਾ ਲੇ, ਬਿਨਾਂ ਕਾਂਗਰਸ ਦੇ ਪਲੇਟਫਾਰਮ ਤੋਂ ਚਲਾ ਲੇ, ਕਿਸੇ ਨੇ ਵੀ ਚਲਾਉਣਾ ਹੈ। ਸੋ ਕਾਂਗਰਸ ਦੀ ਖਰਗੇ ਸਾਹਿਬ ਨੇ ਆਦੇਸ਼ ਦਿੱਤੇ ਆ ਵੀ ਜਿੰਨਾ ਚਿਰ ਬੰਦਾ ਕਾਂਗਰਸ 'ਚ ਹੈ, ਉਹ ਆਪਣੇ ਨਿੱਜੀ ਵਿਚਾਰ ਨਹੀਂ ਰੱਖ ਸਕਦਾ।
ਇੱਕ ਪਾਸੇ ਏਕਤਾ ਦੀ ਗੱਲ,
ਜੇ ਨਿੱਜੀ ਵਿਚਾਰ ਰੱਖਣੇ ਆ ਕਿਸੇ ਵਿਅਕਤੀ ਨੇ, ਤਾਂ ਉਹ ਕੱਲਾ ਮੰਚ ਤੇ ਚੜ੍ਹ ਕੇ ਆਪਦੇ ਨਿੱਜੀ ਵਿਚਾਰ ਰੱਖਦੇ ਪਾਰਟੀ ਤੋਂ ਪਾਸੇ ਹੋ ਕੇ। ਮੈਂ ਕਿੱਦਾਂ, ਮੇਰੇ ਮਨ 'ਚ ਕਈ ਵਿਚਾਰ ਨੇ ਤੁਹਾਡੇ ਪ੍ਰਤੀ, ਪਰ ਮੈਂ ਬਤੌਰ ਪ੍ਰਧਾਨ ਪਲੇਟਫਾਰਮ ਤੇ ਹੀ ਗੱਲ ਕਰ ਸਕਦਾ, ਅੰਦਰ ਬੈਠ ਕੇ ਆਪਦੇ ਨਿੱਜੀ ਵਿਚਾਰਾਂ ਨੂੰ ਖਰਗੇ ਸਾਹਿਬ ਕੋਲੇ ਦੱਸ ਸਕਦਾ ਮੈਂ।
ਪਰ ਉਹ ਤਾਂ ਕਹਿ ਪਰ ਉਹ ਤਾਂ ਉਹ ਤਾਂ ਕਹਿ ਰਹੇ ਕਾਂਗਰਸ ਨੂੰ
ਯਾਰ, ਫੈਸਲਾ ਕੋਈ ਰਹਿ ਗਿਆ? ਪਰਨੀਤ ਕੌਰ ਜੀ ਨੂੰ ਸਸਪੈਂਡ ਕੀਤਾ ਹੋਇਆ ਹੈ। ਸਸਪੈਂਡ ਤੇ ਕੱਢਣ 'ਚ ਕੋਈ ਫਰਕ ਹੁੰਦਾ ਹੈ? ਆਲਰੇਡੀ ਫੈਸਲਾ ਹੈਗਾ ਹੈ, ਬਹੁਤ ਸਤਿਕਾਰਯੋਗ ਨੇ ਪਰਨੀਤ ਕੌਰ ਜੀ। ਤੁਸੀਂ ਜੋ ਪੁੱਛਣਾ ਚਾਹੁੰਦੇ ਹੋ, ਪਰਨੀਤ ਕੌਰ ਜੀ ਪਟਿਆਲਾ ਦੀ ਉਮੀਦਵਾਰ ਨਹੀਂ ਹੋਣਗੇ।
ਜੀ, ਅਗਲਾ ਕੌਣ ਹੋ ਸਕਦਾ ਚਿਹਰਾ ਜੀ?
ਇਹ ਤਾਂ ਇਹ ਤਾਂ ਸੈਂ- ਉਹ ਦਿੱਲੀ ਵਾਲਿਆਂ ਨੇ ਫੈਸਲਾ ਕਰਨਾ ਕਿ ਕਾਹਦੀ ਉਹ ਗੱਠਜੋੜ ਦੀ ਜਦੋਂ ਗੱਲ ਹੋਏਗੀ, ਤੁਹਾਨੂੰ ਦੱਸਾਂਗੇ ਜਨਾਬ।
Shamla Chandar Building Maintenance Handyman under Checkatrade platform is now available on your local London area. He has more than five years experience in the same line. He used to work with reputed companies, agencies as well local builders with brothers. He is professional by plumbing, electrician, masonry work, carpentry. For more information, please contact him at w w w dot checkatrade dot com. I D number nine two one seven six zero. Shamla Chandar Consultant. Call him on this number zero seven four eight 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 four one one six one.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।